ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਅੱਜ ਪਹੁੰਚੇ ਹੋਏ ਸੀਗੇ 7511 ਦਾ ਕੰਮ ਕਰਨ। ਤੇ ਆਪਾਂ ਹਿੱਸੇ ਦਾ ਕੰਮ ਕਰਾਇਆ ਸਾਰਾ, ਹਿੱਸਾ ਖੋਲ੍ਹਾ ਹੋਇਆ ਸੀਗਾ। ਤੇ ਬੁਸ਼ ਵਗੈਰਾ ਲਗਾਏ ਨੇ ਆਪਾਂ ਨੇ, ਨਵੇਂ ਲਵਾਏ ਨੇ ਤੇ ਸਪੈਂਡਲਾਂ ਨੂੰ ਮਾਲ ਲਵਾ ਕੇ ਕੰਮ ਕਰਾਇਆ। ਕਰੋ ਚੈੱਕ। ਪਰਲੇ ਵਾਲੀ ਹੱਬ ਦਾ ਵੀ ਕੰਮ ਕਰਾਇਆ ਤਾਂ ਸਾਈਡ ਡਾਊਨ ਹੋ ਗਿਆ ਸੀਗਾ ਸੀਲ ਦਾ, ਇਹ ਵੀ ਕਰਾਈ ਓਕੇ। ਤੇ ਸਪੇਸਰ ਵਗੈਰਾ ਬੈਰਿੰਗ ਇੱਧਰਲੇ ਖਰਾਬ ਨਿਕਲੇ ਨੇ, ਉਹ ਵੀ ਕਰ ਰਹੇ ਹਾਂ ਚੇਂਜ, ਨਵੇਂ ਪਾ ਰਹੇ ਹਾਂ। ਤੇ ਸਪੇਸਰ ਵਗੈਰਾ ਨਵੇਂ ਪਾ ਕੇ ਕਰ ਰਹੇ ਹਾਂ ਓਕੇ, ਇਹਨੂੰ ਕਰਦੇ ਹਾਂ ਰੈਡੀ, ਫਿਰ ਦਿਖਾਉਂਦੇ ਇਹਦੀ ਲੁੱਕ। ਲਓ ਵੀ ਮਿੱਤਰੋ, ਹੋ ਚੱਲਿਆ ਰੈਡੀ, ਟਾਇਰ ਵਗੈਰਾ ਲਗਾ ਤੇ ਨੇ ਹੁਣ, ਥੋੜ੍ਹਾ ਬਹੁਤਾ ਕੰਮ ਰਹਿ ਚੱਲਿਆ, ਸ਼ੋਅ ਕੱਸ ਰਹੇ ਹਾਂ। ਤੇ ਇੱਥੇ ਇੱਕ ਛੀਮਾ ਪੈਣੀ ਆ ਪਲੇ ਕੱਢਣ ਵਾਸਤੇ, ਉਹ ਲੈਣ ਗਏ ਨੇ। ਤੇ ਬਾਕੀ ਕਰੋ ਚੈੱਕ, ਓਕੇ ਹੋ ਗਿਆ। 7511 4R 1040 Kirloskar ਦਾ ਇੰਜਨ ਆ ਇਹਨੂੰ। ਬਾਕੀ ਪਿਛਲਾ ਹਿੱਸਾ 911 ਵਾਲਾ ਹੀ ਹੈ ਸਾਰਾ, ਪਾਵਰ ਬ੍ਰੇਕ ਹੈ। ਕਰੋ ਚੈੱਕ। HMT ਕਿਸੇ ਕਿਸੇ ਕੋਲੇ ਇਹ, ਬਾਈ ਕੋਲੇ ਸਾਡੇ ਏਰੀਏ 'ਚ ਇਹ ਤਕਰੀਬਨ ਇੱਕ ਆ। ਕਮੈਂਟ ਕਰਕੇ ਦੱਸਿਓ ਕਿਹਦੇ ਕਿਹਦੇ ਕੋਲ ਹੈਗਾ ਇਹ, ਕਿਹਨੇ ਕਿਹਨੇ ਦੇਖਿਆ ਟਰੈਕਟਰ ਇਹ HMT 911। 911 ਇਹਨਾਂ ਦਾ ਜ਼ਿਆਦਾ ਫੇਮਸ ਸੀਗਾ। ਇਹ ਟਰੈਕਟਰ 7511 ਟਾਵਾਂ ਟਾਵਾਂ ਹੀ ਮਿਲੂਗਾ ਤੁਹਾਨੂੰ। ਸਟੀਅਰਿੰਗ ਵਾਲਾ ਕੋਲਮ ਵਾਲੀ ਰਾਡ ਟੁੱਟ ਗਈ ਸੀਗੀ ਮੇਨ, ਉਹ ਗਏ ਆ ਵੈਲਡ ਕਰਾਉਣ ਤੇ ਉਹਦਾ ਬੈਰਿੰਗ ਚੇਂਜ ਕਰਾਉਣਾ, ਉਹ ਵੀ ਟੁੱਟਿਆ ਹੋਇਆ ਸੀਗਾ। ਬਾਕੀ ਤਕਰੀਬਨ ਟਰੈਕਟਰ ਆਪਣਾ ਤਿਆਰ ਹੈ, ਪਾਣੀ ਪੂਣੀ ਵਗੈਰਾ ਪਾਤਾ, ਓਕੇ ਹੋ ਗਿਆ ਟਰੈਕਟਰ। ਪਿੱਛੇ ਖੜਾ ਸੋਨਾਲੀਕਾ 90, ਇਹ 90 ਪਾਵਰ ਦਾ ਜੀ ਤੇ ਹੈਗਾ 75 ਦਾ। ਤੇ ਬਾਈ ਦਾ ਮਨਪਸੰਦ ਟਰੈਕਟਰ ਇਹ ਆ, ਕਿਉਂਕਿ ਬਾਈ ਕਹਿੰਦਾ ਵੀ ਜਿੱਥੇ ਨੂੰ ਇਹ ਲੰਘ ਗਿਆ, ਇਹ HMT 7511, ਉੱਥੇ ਨੂੰ ਇਹ ਦਬ ਜਾਂਦਾ ਤੇ ਇਹਨੂੰ ਖੰਘਣ ਨਹੀਂ ਦਿੰਦਾ। ਅਗਲੇ ਇਹਦੀਆਂ 15 ਪਾਵਰਾਂ ਵੱਧ ਨੇ ਸੋਨਾਲੀਕਾ ਦੀਆਂ। ਇਹ ਝੋਟਾ ਚਮਕੌਰ ਸਾਹਿਬ ਵਾਲੇ ਬਾਈ ਉਹਨੇ ਜਿਹੜੇ, ਉਹ ਵੀ ਇਹੀ ਉਹਨਾਂ ਦਾ ਟਰੈਕਟਰ, ਉਹਨਾਂ ਕੋਲ ਵੀ ਇਹੀ ਟਰੈਕਟਰ ਹੈ ਜਿਹੜਾ ਉਹ ਤਵੀਆਂ ਮੁਕਾਬਲਿਆਂ 'ਚ ਚਲਾਉਂਦੇ ਨੇ।
ਕਿਸੇ ਕਿਸੇ ਕੋਲ ਹੀ ਆ ਟਾਵਾਂ ਇਹ। ਕੰਪਨੀ 'ਚ ਲਿਮਟਿਡ ਜੇ ਪੀਸ ਆਏ ਸੀਗੇ ਜਿਹੜੇ ਉਸ ਟਾਈਮ ਲਏ ਨੇ, ਤੇ ਇੱਕ ਬਾਈਆਂ ਕੋਲੇ ਆ। ਕਰੋ ਚੈੱਕ, ਬਿਨਾਂ ਟਰਬੋ ਦੇ ਹਜੇ ਇਹ। ਟਰਬੋ ਲਗਾਤੀ ਫਿਰ ਤਾਂ ਗੱਲਾਂ ਹੀ ਵੱਖਰੀਆਂ ਨੇ, ਦਬਦਾ ਤਾਂ ਹੋਣੀ ਨਹੀਂ ਹੈਗਾ। ਆਪਾਂ ਇਹਦਾ ਪਿੱਛੇ ਜੇ ਕਲੱਚ ਦਾ ਕੰਮ ਕਰਿਆ ਸੀਗਾ। ਪਹਿਲਾਂ ਜਿਹੜਾ ਇਹਨਾਂ ਨੂੰ ਪੁਰਾਣਾ ਨਾਲ ਦਾ ਕਲੱਚ ਸੀਗਾ ਉਹ ਖੜ੍ਹਦਾ ਨਹੀਂ ਸੀਗਾ, ਲੰਬੀ ਫਿੰਗਰ ਵਾਲਾ ਸੀਗਾ। ਉਹਦੇ ਕਰਕੇ ਆਪਾਂ ਨੇ ਇਹਦਾ ਚੇਂਜ ਕਰਿਆ, ਲੁੱਕ ਦਾ ਕਲੱਚ ਲਾਇਆ ਬਣਾ ਕੇ। ਫਲਾਈ ਵੀਲ ਵੀ ਪਹਿਲਾਂ ਨਾਲੋਂ ਭਾਰਾ ਕਰਿਆ, ਜਿਹਦੇ ਕਰਕੇ ਹੁਣ ਇਹ 90 ਪਾਵਰ ਵਾਲੇ ਨੂੰ ਵੀ ਖੰਘਣ ਨਹੀਂ ਦਿੰਦਾ। ਬਾਕੀ ਇੰਜਣ ਵਗੈਰਾ ਇੱਕ ਵਾਰ ਹੋ ਲਿਆ, ਉਹ ਵੀ ਬਾਈਆਂ ਕੋਲੇ ਗਰਮ ਹੋ ਗਿਆ ਸੀਗਾ, ਉਹ ਵੀ ਬਾਈਆਂ ਦੀ ਗਲਤੀ ਸੀ ਖੁਦ ਦੀ, ਉਹਦੇ ਕਰਕੇ ਇੰਜਣ ਕਰਿਆ ਆਪਾਂ ਇਹਦਾ ਇੱਕ ਵਾਰ। ਬਾਕੀ ਨਾਲ ਦਾ ਹੀ ਆ ਸਾਰਾ ਕੁਛ, ਪਹਿਲੀ ਵਾਰ ਹਿੱਸੇ ਦਾ ਕੰਮ ਕਰਾਇਆ ਆਪਾਂ ਨੇ। ਬਾਕੀ ਕਰੋ ਚੈੱਕ। ਉਹ ਵੀ ਮਿੱਤਰ ਹੋ ਗਿਆ ਰੈਡੀ, ਚੱਕੇ ਵਗੈਰਾ ਕਰਤੇ ਨੇ ਤੇ ਸਟੀਅਰਿੰਗ ਵੀ ਕਰਤਾ ਫਿੱਟ ਆਪਾਂ ਨੇ। ਇਹਦੀ ਬੈਲਟਿੰਗ ਟੁੱਟ ਗਈ ਜੀ ਸਟੀਅਰਿੰਗ ਵਾਲੀ ਰਾਡ ਦੀ, ਕਰਤਾ ਆਪਾਂ ਨੇ ਓਕੇ। ਤੇ ਸਲੈਂਸਰ ਕਰੋ ਚੈੱਕ, ਨਾਲ ਦਾ ਇਹਦਾ ਰੀਜਨਲ ਕਰੋ ਬੋਰ ਚੈੱਕ ਹੈਗੇ ਤੇ ਟਰੈਕਟਰ ਦਾ ਇੱਦਾਂ ਤਕੜਾ ਸਲੈਂਸਰ, ਕਮੈਂਟ ਕਰਕੇ ਦੱਸਿਓ। ਤਕਰੀਬਨ ਇੱਕ ਤੇ ਦੋ, ਦੋ ਗਿੱਠ 4 ਉਂਗਲ ਦਾ ਸਲੈਂਸਰ ਚੌੜਾ ਹੈ, ਦੇਖ ਸਕਦੇ ਹੋ। ਹੱਥ 'ਚ ਵੀ ਨਹੀਂ ਆਉਂਦਾ ਇਹਦਾ। ਨੋਰਮਲ ਤਾਂ ਛੋਟੇ ਛੋਟੇ ਜਿਹੇ ਲਾਈ ਫਿਰਦੇ ਨੇ, ਝੋਟੇ ਦਾ ਤਗੜਾ ਹੀ ਸਲੈਂਸਰ ਹੈ। ਓਕੇ ਆ ਕੰਮ, ਠੀਕ ਹੈ।